ਪਰਸੋਂ dallewal ਸਾਹਿਬ ਦੇ ਜਦੋਂ ਮੈਂ ਉੱਠਿਆ, ਗੋਡੀ ਹੱਥ ਲਾਇਆ, ਕਹਿੰਦਾ ਬਹਿਰੂ ਬਹੁਤ ਤੂੰ ਗਲਤੀ ਕੀਤੀ, ਆਹ ਕੰਮ ਨਹੀਂ ਸੀ ਤੂੰ ਕਰਨਾ। ਮੈਂ ਕਿਹਾ dallewal ਸਾਹਿਬ, ਭਾਵੇਂ ਉਮਰ ਵਿੱਚ ਵੱਡਾ, ਤੇਰਾ ਇਰਾਦਾ ਵੱਡਾ ਹੈ, ਤੇਰਾ ਨਿਸ਼ਾਨਾ ਵੱਡਾ ਹੈ, ਤੇਰਾ ਅਖਲਾਕ ਵੱਡਾ ਹੈ, ਤਾਂ ਮੈਂ ਤੇਰੇ ਗੋਡੇ ਹੱਥ ਲਾਇਆ ਹੈ, ਤਾਂ ਮੈਨੂੰ ਵਿਸ਼ਵਾਸ ਬੱਝਿਆ। ਜਿਵੇਂ ਪਿੱਛੇ ਕਿਸਾਨ ਅੰਦੋਲਨ ਸੇਲ ਤੇ ਲੱਗ ਰਹੇ ਨੇ, ਤੂੰ ਸੇਲ ਨਹੀਂ ਲਾਈ, ਤੂੰ ਦੁਕਾਨ ਨਹੀਂ ਖੋਲੀ, ਤੂੰ ਬਾਜੀ ਲਾਈ ਏ, ਤਾਂ ਮੈਂ ਤੇਰੇ ਗੋਡੀ ਹੱਥ ਲਾਇਆ।
ਚੱਲ ਕਰ ਲਾ।
ਪ੍ਰਬੰਧਕਾਂ ਨੇ ਮੈਨੂੰ ਇਸ਼ਾਰਾ ਕੀਤਾ ਵੀ ਪ੍ਰਧਾਨ ਸਾਹਿਬ ਨੂੰ, dallewal ਸਾਹਿਬ ਨੂੰ ਪਤਾ ਲੱਗ ਗਿਆ ਬਹਿਰੂ ਆਇਆ ਹੈ, ਵੀ ਉਹਨੂੰ ਅੰਦਰ ਲੈ ਕੇ ਆਓ। ਮੈਂ 22 ਮਿੰਟ ਉਹਦੇ ਕੋਲ ਰਿਹਾ ਤੇ ਉਹ ਚੜ੍ਹਦੀ ਕਲਾ ਵਿੱਚ ਨੇ। ਜਦੋਂ ਜਿਹਦੀ ਅਗਵਾਈ ਵਿੱਚ ਮੋਰਚੇ ਸ਼ੁਰੂ ਹੁੰਦੇ ਨੇ, ਲੱਗਦੇ ਨੇ, ਅੱਗੇ ਵਧਦੇ ਨੇ, ਜਦੇ ਮੋਰਚਿਆਂ ਦੇ ਲੀਡਰ ਚੜ੍ਹਦੀ ਕਲਾ ਵਿੱਚ ਰਹਿਣ ਤੇ ਫਿਰ ਫੌਜਾਂ ਜਿੱਤਦੀਆਂ ਨੇ। ਮੈਂ ਲੈਕਚਰ ਨਹੀਂ ਦੇਣਾ, ਸਿਰਫ ਤੁਹਾਨੂੰ ਸ਼ਾਬਾਸ਼ ਦੇਣੀ ਹੈ। ਧੰਨ ਹੋ ਤੁਸੀਂ, ਧੰਨ ਹੋ ਆਹ ਜਿਹੜੇ ਲੀਡਰ ਬੈਠੇ ਨੇ, ਤੇ ਧੰਨ ਉਹ ਲੋਕ ਜਿਹੜੇ ਪਿੰਡਾਂ ਵਿੱਚੋਂ ਲੰਗਰ ਲੈ ਕੇ ਆਉਂਦੇ ਨੇ। ਸਭ ਦਾ ਸਵਾਗਤ। ਮੈਂ ਜਦੋਂ ਇਤਿਹਾਸ ਤੇ ਨਿਗਾਹ ਆਪਾਂ ਮਾਰਦੇ ਹਾਂ ਤੇ ਮੇਰੀ ਵੱਡੀ ਉਮਰ ਹੈ, ਮੈਂ ਇਤਿਹਾਸ ਭਾਵੇਂ ਬਾਹਲਾ ਪੜ੍ਹਿਆ ਨਹੀਂ, ਥੋੜ੍ਹਾ ਬਾਹਲਾ ਪੜ੍ਹਿਆ। ਕੌਮਾਂ ਦੇ ਮਸਲਾ ਤੇ ਜੇ ਅਸੀਂ ਸਿੱਖ ਧਰਮ ਵਿੱਚ ਜਨਮ ਲਿਆ ਤਾਂ ਸਿੱਖ ਇਤਿਹਾਸ ਤੇ ਨਿਗਾਹ ਮਾਰਦੇ ਹਾਂ, ਬਹੁਤ ਸਾਰੀਆਂ ਸਿੱਖ ਮਿਸਲਾਂ ਬਣ ਗਈਆਂ, ਤਕਰੀਬਨ ਤਕਰੀਬਨ ਅੱਜ ਵਰਗੇ ਹਾਲਾਤ ਹੋਣਗੇ। ਤੇ ਜਿਹੜੀਆਂ ਉਹ ਮਿਸਲਾਂ ਉਦੋਂ ਸਨ, ਜਦੋਂ ਉਹਨਾਂ ਤੇ ਸੰਕਟ ਆਉਂਦਾ ਸੀ, ਉਹ ਇਕੱਠੇ ਹੋ ਜਾਂਦੇ ਸਨ। ਸਮਝ ਆ ਗਈ? ਮਿਸਲਾਂ ਤਾਂ ਸੀ, ਅੱਡ ਅੱਡ ਕੰਮ ਕਰਨ ਦੇ ਢੰਗ ਤਰੀਕੇ ਵੀ ਉਹਨਾਂ ਦੇ ਵੱਖਰੇ ਹੋਣਗੇ, ਪਰ ਜਦੋਂ ਕੌਮੀ ਸੰਕਟ ਆਉਂਦਾ ਸੀ ਉਹ ਇਕੱਠੇ ਹੁੰਦੇ ਸੀ। ਤੇ ਅੱਜ ਦੇਸ਼ ਦੇ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਸੰਕਟ ਤੇ ਬਹੁਤ ਦੇਸ਼ ਦੇ ਕਿਸਾਨਾਂ ਦੇ ਸਾਹਮਣੇ ਹੁਕਮਰਾਨਾਂ ਦੀ ਵਗਾਰ। ਜੇ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਆਹ ਹੁਣ ਦੀਆਂ ਅੱਜ ਦੀਆਂ ਮਿਸਲਾਂ ਪਿੱਛੇ ਬੈਠੀਆਂ ਨੇ, ਮੈਂ ਬਜ਼ੁਰਗ ਦੇ ਤੌਰ ਤੇ ਸਿਮਰ ਬੇਨਤੀ ਕਰਦਾ, ਬਲਦੇਵ ਸਿੰਘ ਵਡਾਲਾ ਦੀਆਂ ਕੱਲ੍ਹ ਕੋਈ ਸ਼ਬਦ ਆਪਾਂ ਪੜ੍ਹੇ, ਯਾਰ ਉਹ ਕਮਾਲ ਹੋ ਗਈ। ਉਸ ਬੁਲਾਰੇ ਨੇ, ਧਾਰਮਿਕ ਬੁਲਾਰੇ ਨੇ ਸਾਡੀ ਆਤਮਾ ਤੇ ਸੱਟ ਮਾਰੀ। ਕਹਿੰਦਾ ਕੀ ਕਰੋਗੇ, ਭੋਗ ਤੇ ਸ਼ਰਧਾਂਜਲੀਆਂ ਕਿਵੇਂ ਦਿਓਗੇ?
ਜੇ ਹੁਣ ਨਹੀਂ ਤੁਸੀਂ ਤੇ ਫਿਰ ਕਿਹੜੀ ਜ਼ਮੀਰ ਲੈ ਕੇ ਆਓਗੇ? ਤੇ ਮੈਂ ਪੂਰੇ ਭਾਰਤ ਦੇ ਕਿਸਾਨਾਂ ਨੂੰ, ਵਿਸ਼ੇਸ਼ ਕਰਕੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ, ਜੇ ਤੁਹਾਡੇ ਲੀਡਰ ਨੂੰ ਸਮਝ ਨਹੀਂ ਪੈ ਰਹੀ ਇੱਥੇ ਕਿਉਂ ਨਹੀਂ ਆ ਰਿਹਾ, ਤੇ ਕਿਸਾਨ ਭਰਾਓ ਤੁਸੀਂ ਇੱਥੇ ਆ ਜਾਓ, ਆਪੇ ਉਹ ਤੁਹਾਡੇ ਪਿੱਛੇ ਪਿੱਛੇ ਉਹ ਵੀ ਆ ਜਾਣਗੇ। ਸੋ ਮੈਂ ਭਾਵਕ ਅਪੀਲ, ਜਿਹੜੇ ਲੀਡਰ ਪਿੱਛੇ ਬੈਠੇ ਨੇ, ਕਈ ਵਾਰ ਮੈਂ ਮਿਸਲਾਂ ਦੀ ਗੱਲ ਕੀਤੀ, ਭਾਸ਼ਣ ਨਹੀਂ ਹੈ, ਇਤਿਹਾਸ ਤੋਂ ਵਾਕਫ ਕਰਾਉਣਾ ਚਾਹਣਾ ਮੈਂ। ਕਦੇ ਕਦੇ ਵਖਰੇਵੇਂ ਜਥੇਬੰਦੀਆਂ ਦੇ ਵਿਚਾਰਾਂ ਦੇ ਹੁੰਦੇ ਨੇ, ਇਸ ਅੰਦੋਲਨ ਦੇ ਤਾਂ ਵਖਰੇਵੇਂ ਕੋਈ ਨਹੀਂ। ਦਿੱਲੀ ਚੱਲੋ ਦਾ ਨਾਰਾ ਉਹੀ ਸੀ ਜਿੱਥੇ ਸਾਰੇ ਜਿਹੜੇ ਪਿੱਛੇ ਬੈਠੇ ਨੇ ਜਾਂ ਅੱਗੇ ਬੈਠੇ ਨੇ ਜਾਂ ਆਪਾਂ ਵਿਚਕਾਰ ਬੈਠੇ ਆ, ਜਿਹੜੀਆਂ ਮੰਗਾਂ ਮੋਦੀ ਨੇ ਲਿਖਤੀ ਮੰਨੀਆਂ ਸੀ ਉਹਨੂੰ ਹੀ ਤਾਂ ਯਾਦ ਕਰਾਉਣ ਚੱਲੇ ਸੀ dallewal ਸਾਹਿਬ, ਪੰਧੇਰ ਸਾਹਿਬ, ਵੀ ਪਾਰਲੀਮੈਂਟ ਚੋਣਾਂ ਆ ਗਈਆਂ, ਭਲਿਆ ਮਾਨਸਾ ਸਾਡੇ ਨਾਲ ਲਿਖਤੀ ਸਮਝੌਤਾ ਕੀਤਾ, ਸਾਡੇ ਨਾਲ ਗੱਲ ਕਰ। ਗੱਲ ਕਰਨ ਜਾ ਰਹੇ ਸੀ ਤੇ ਅੱਜ ਤੁਹਾਡੇ ਸਿਦਕ ਅਤੇ ਤੁਹਾਡੀ ਦੂਰ ਅੰਦੇਸ਼ੀ ਅੱਗੇ ਫਿਰ ਮੈਂ ਸਿਰ ਝੁਕਾਣਾ ਵਾ। ਜਿਵੇਂ ਲੀਡਰਾਂ ਨੇ ਕਿਹਾ ਤੁਸੀਂ ਉਵੇਂ ਹੀ ਕੀਤਾ, ਜਿਵੇਂ ਲੀਡਰਾਂ ਨੇ ਕਹਿਣਾ ਆਪਾਂ ਉਵੇਂ ਹੀ ਕਰਨਾ। ਬਹੁਤ ਸਿਆਣੇ ਬੰਦੇ ਨੇ ਮੋਰਚੇ ਨੂੰ ਚਲਾਉਣ ਵਾਲੇ ਜਿਹੜੇ ਇੱਥੋਂ ਤੱਕ ਲੈ ਕੇ ਆਏ। ਤੁਸੀਂ ਵੀ ਕਹਿੰਦੇ ਸੀ, ਮੈਂ ਵੀ ਕਹਿੰਦਾ ਸੀ ਵੀ ਸ਼ਾਇਦ ਦਿੱਲੀ ਵਾਲਾ morcha ਹੁਣ ਦੇਸ਼ ਦੇ ਲੋਕਾਂ ਸਾਹਮਣੇ ਓਡਾ ਵੱਡਾ ਨਾ ਆਵੇ। ਹੁਣ ਉਸ ਮੋਰਚੇ ਤੋਂ ਤੁਸੀਂ 10-20 ਕਦਮ ਅੱਗੇ ਨਿਕਲ ਗਏ। ਉੱਥੇ ਮੋਰਚੇ ਦੇ ਕਿਸੇ ਲੀਡਰ ਨੇ ਆਪਣੇ ਆਪ ਨੂੰ ਨਿਛਾਵਰ ਨਹੀਂ ਸੀ ਕੀਤਾ, ਤੇ ਅੱਜ ਜਦੋਂ ਸਾਡੇ ਇਰਾਦੇ ਵਾਲੇ ਬੰਦੇ, ਪਰਖੇ ਹੋਏ ਬੰਦੇ ਤੁਹਾਡੇ ਸਾਹਮਣੇ ਸਵਾਸਾਂ ਦੀ ਪੂੰਜੀ ਤੁਹਾਡੇ ਸਾਹਮਣੇ ਰੱਖ ਦਿੱਤੀ, ਤੇ ਫਿਰ ਮੈਂ ਉਹ ਕਹਿੰਦਾ ਵੀ ਦਿੱਲੀ ਵਾਲੇ ਮੋਰਚੇ ਤੋਂ ਅਸੀਂ ਅੱਗੇ ਨਿਕਲ ਗਏ। ਸੋ ਮੈਂ ਖਾਸ ਤੌਰ ਤੇ ਬੀਬੀਆਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ, ਲੰਗਰਾਂ ਦੇ ਪ੍ਰਬੰਧਕਾਂ ਨੂੰ, ਸਾਰੇ ਵਰਕਰਾਂ ਨੂੰ, ਲੀਡਰਾਂ ਨੂੰ ਬਹੁਤ ਬਹੁਤ ਸ਼ਾਬਾਸ਼ ਦੇਣਾ। ਤੇ ਮੈਂ dallewal ਸਾਹਿਬ ਦਾ ਇਰਾਦਾ ਪਰਸੋਂ ਵੀ ਵੇਖਿਆ, ਅੱਜ ਵੀ ਵੇਖਿਆ, ਤੇ ਮੈਂ ਲੀਡਰੋ, ਪਰਸੋਂ dallewal ਸਾਹਿਬ ਦੇ ਜਦੋਂ ਮੈਂ ਉੱਠਿਆ, ਗੋਡੀ ਹੱਥ ਲਾਇਆ, ਕਹਿੰਦਾ ਬਹਿਰੂ ਬਹੁਤ ਤੂੰ ਗਲਤੀ ਕੀਤੀ, ਆਹ ਕੰਮ ਨਹੀਂ ਸੀ ਤੂੰ ਕਰਨਾ। ਮੈਂ ਕਿਹਾ dallewal ਸਾਹਿਬ, ਭਾਵੇਂ ਉਮਰ ਵਿੱਚ ਵੱਡਾ, ਤੇਰਾ ਇਰਾਦਾ ਵੱਡਾ ਹੈ, ਤੇਰਾ ਨਿਸ਼ਾਨਾ ਵੱਡਾ ਹੈ, ਤੇਰਾ ਅਖਲਾਕ ਵੱਡਾ ਹੈ, ਤਾਂ ਮੈਂ ਤੇਰੇ ਗੋਡੇ ਹੱਥ ਲਾਇਆ ਹੈ, ਤਾਂ ਮੈਨੂੰ ਵਿਸ਼ਵਾਸ ਬੱਝਿਆ ਜਿਵੇਂ ਪਿੱਛੇ ਕਿਸਾਨ ਅੰਦੋਲਨ ਸੇਲ ਤੇ ਲੱਗ ਰਹੇ ਨੇ, ਤੂੰ ਸੇਲ ਨਹੀਂ ਲਾਈ, ਤੂੰ ਦੁਕਾਨ ਨਹੀਂ ਖੋਲੀ, ਤੂੰ ਬਾਜੀ ਲਾਈ ਏ, ਤਾਂ ਮੈਂ ਤੇਰੇ ਗੋਡੀ ਹੱਥ ਲਾਇਆ।
ਚੱਲ ਕਰ ਲਾ।
ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।